ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਬਡਾਈ। ਜੋ ਤੂੰ ਦੇਹਿ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਠੀਕਰ ਫੋਰ ਦਿਲੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਜੁਗੋ ਜੁਗ ਅਟਲ, ਚਵਰ ਛਤਰ ਤਖ ਦੇ ਮਾਲਕ।
ਰਾਜਾਨ ਰਾਜ ਪਾਨਾਨ ਪਾਨ, ਦੀਵਾਨ ਦੇਵ ਉਪਮਾ ਮਹਾਨ ਸਾਹਿਬ ਸਤਿਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਰਹਿਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਦੇ ਨਾਲ ਨਿਵਾਜਿਆ ਹੈ, ਜਿੱਥੇ ਸੱਜ ਕੇ ਹਰ ਰੋਜ਼ ਦੀ ਤਰ੍ਹਾਂ ਸੋ ਦਰ ਰਹਿਰਾਸ ਸਾਹਿਬ ਬਾਣੀ ਦੇ ਜਾਪ ਅਤੇ ਰੱਬੀ ਬਾਣੀ ਦੇ ਕੀਰਤਨ ਸਰਵਣ ਕਰ ਰਹੇ ਸੀ। ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ, ਆਓ ਵਿਚਾਰ ਨਾਲ ਸਾਂਝ ਪਾਉਣ ਤੋਂ ਪਹਿਲਾਂ ਜਿੱਥੇ ਤਨ ਕਰਕੇ ਸਤਿਗੁਰਾਂ ਦੀ ਹਾਜ਼ਰੀ ਅੰਦਰ ਸਜੇ ਹਾਂ, ਮਨ ਦੀਆਂ ਹਾਜ਼ਰੀਆਂ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪਿਛਲੇ ਕੁਝ ਮਹੀਨਿਆਂ ਤੋਂ ਸਤਿਗੁਰੂ ਜੀ ਦੀ ਬਾਣੀ, ਸਤਿਗੁਰੂ ਜੀ ਦੇ ਬਖਸ਼ੇ ਹੋਏ ਸਿਧਾਂਤ ਅਤੇ ਪਾਤਸ਼ਾਹ ਦੇ ਇਤਿਹਾਸ ਦੇ ਨਾਲ ਸਾਂਝ ਪਾਉਣ ਦੀ ਲੜੀ ਆਰੰਭ ਕੀਤੀ ਸੀ ਤੇ ਸਤਿਗੁਰਾਂ ਨੇ ਹੀ ਕਿਰਪਾ ਕਰਕੇ ਅੱਜ ਉਸ ਲੜੀ ਨੂੰ ਸੰਪੂਰਨਤਾ ਤੇ ਲੈ ਕੇ ਆਂਦਾ, ਜਿੱਥੇ 17 ਰਾਗਾਂ ਵਿੱਚ ਦਰਜ 59 ਸ਼ਬਦਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ, 57 ਸ਼ਲੋਕ ਉਹਨਾਂ ਦਾ ਜਾਪ ਵੀ ਕੀਤਾ ਤੇ ਉਹਨਾਂ ਦੇ ਅਰਥਾਂ ਦੇ ਨਾਲ ਸਾਂਝ ਵੀ ਪਾਈ। ਉੱਥੇ ਹੀ ਹਰ ਰੋਜ਼ ਪਾਤਸ਼ਾਹ ਦੇ ਇਤਿਹਾਸ ਦੇ ਕਿਸੇ ਬੰਦ ਨੂੰ ਛੋਹ ਕੇ ਤੇ ਸਤਿਗੁਰੂ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਹੋ ਰਹੇ ਹਾਂ। ਭਾਈ ਸਾਹਿਬ ਜੀ ਸ਼ਬਦ ਪੜ੍ਹ ਰਹੇ ਸਨ ਕਿ ਇਸ ਤਰ੍ਹਾਂ ਦਰਸ਼ਨਾਂ ਦੀ ਤਾਂਘ ਵਾਸਤੇ ਇੱਕ ਢਾਡੀ, ਇੱਕ ਮੰਗਣ ਵਾਲਾ ਅਰਜ਼ੋਈ ਕਰਦਾ। ਪ੍ਰਭ ਜੀਉ ਦੇਹੋ ਦਰਸ਼ਨ ਆਪਣਾ, ਜਿਤ ਢਾਡੀ ਤ੍ਰਿਪਤਾਵੈ।
ਤ੍ਰਿਪਤਾਵੈ ਦਾ ਭਾਵ ਹੁੰਦਾ ਵੀ ਜਿਹੜੀ ਚੀਜ਼ ਪ੍ਰਾਪਤ ਕਰਨ ਤੋਂ ਬਾਅਦ ਤ੍ਰਿਸ਼ਨਾ ਮੁੱਕ ਜਾਵੇ, ਬੜੀ ਭੁੱਖ ਲੱਗੀ ਹੋਵੇ ਤੇ ਭੋਜਨ ਮਿਲ ਜਾਵੇ ਤੇ ਮਿਲੇ ਵੀ ਮਨ ਭਾਉਂਦਾ, ਮਿਲੇ ਵੀ ਸੁਆਦਲਾ, ਤੇ ਆਪਾਂ ਇਹ ਸ਼ਬਦ ਵਰਤ ਲੈਂਦੇ ਹਾਂ ਵੀ ਹੁਣ ਮੈਂ ਰੱਜ ਗਿਆ, ਹੁਣ ਤ੍ਰਿਪਤੀ ਹੋ ਗਈ ਹੈ, ਹੁਣ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ। ਜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਇਤਿਹਾਸ ਦੇ ਵਿੱਚ ਇਹ ਬੰਦ ਨੂੰ ਵੇਖਣਾ ਹੋਵੇ ਤੇ ਇਤਿਹਾਸ ਆਪ ਜੀ ਨੇ ਪੜ੍ਹਿਆ ਸੁਣਿਆ, ਪਰ ਸੱਚਮੁੱਚ ਹੀ ਇੰਜ ਪ੍ਰਤੀਤ ਹੋ ਰਿਹਾ ਸੀ ਵੀ ਜਿਵੇਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਜੇ ਸਮੇਂ 22 ਦਰਾਂ ਤੇ ਜਾ ਕੇ ਪੰਜ ਪੰਜ ਮੋਹਰਾਂ ਰੱਖ ਕੇ ਤੇ ਮਨ ਕਰਕੇ ਨਿਰਾਸ਼ ਹੋ ਚੁੱਕੇ ਸਨ, ਕਿਉਂਕਿ ਇਹ ਸਚਾਈ ਹੈ। ਧਰਮ ਦੀ ਦੁਨੀਆ ਦੇ ਵਿੱਚ ਜਦੋਂ ਤੱਕ ਸੱਚੇ ਗੁਰੂ ਦੀ ਪ੍ਰਾਪਤੀ ਨਾ ਹੋਵੇ, ਉਦੋਂ ਤੱਕ ਜ਼ਿੰਦਗੀ ਵਿੱਚ ਕਦੇ ਭਟਕਣਾ ਮੁੱਕਦੀ ਨਹੀਂ। ਅੱਜ ਵੀ ਦਰ ਦਰ ਤੇ ਆਪੋ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਲੋਕ ਉਹ ਧਰਮ ਦੇ ਨਾਮ ਤੇ ਪਰਜਾ ਦਾ ਆਰਥਿਕ, ਮਾਨਸਿਕ ਤੇ ਸਰੀਰਕ ਸ਼ੋਸ਼ਣ ਕਰਦਿਆ ਕਰਦੇ ਨੇ ਤੇ ਬਾਅਦ ਦੇ ਵਿੱਚ ਮਨੁੱਖ ਪਛਤਾਇਆ ਕਰਦਾ। ਬੜੇ ਨੇ ਜਿਹੜੇ ਧਰਮ ਦੇ ਚੋਲਿਆਂ ਦੇ ਵਿੱਚ ਚੋਰ ਬੈਠੇ ਹੋਣਗੇ, ਬੜੇ ਨੇ ਜਿਹੜੇ ਧਰਮ ਦੇ ਚੋਲਿਆਂ ਦੇ ਵਿੱਚ ਠੱਗ ਬਨਾਰਸ ਦੇ ਬਣ ਕੇ ਬੈਠੇ ਹੋਣਗੇ। ਇਸੇ ਤਰ੍ਹਾਂ ਜਦੋਂ 22 ਦਰਾਂ ਤੇ ਜਾ ਕੇ ਤ੍ਰਿਪਤੀ ਨਾ ਹੋਈ ਤੇ ਠੀਕ ਉਸੇ ਤਰ੍ਹਾਂ ਜਿਵੇਂ ਬਬੀਹੇ ਨੂੰ ਕਈ ਤਰ੍ਹਾਂ ਦਾ ਪਾਣੀ ਅੱਗੇ ਰੱਖ ਦਿਓ, ਇਹ ਗੱਲ ਕਹਿ ਦਓ ਵੀ ਆਹ ਪਾਣੀ ਸਮੁੰਦਰ ਦਾ, ਆਹ ਪਾਣੀ ਸਰੋਵਰ ਦਾ, ਆਹ ਪਾਣੀ ਛੱਪੜ ਦਾ, ਆਹ ਨਦੀ ਦਾ ਤੇ ਆਹ ਵਾਲਾ ਜ਼ਮੀਨ ਦਾ। ਹੁਣ ਐਨੇ ਤੇਰੇ ਕੋਲ ਆਪਸ਼ਨ ਨੇ, ਤੂੰ ਪੀ ਸਕਦਾ, ਪਾਣੀ ਪੀ, ਆਪਣੀ ਪਿਆਸ ਦੂਰ ਕਰ। ਪਰ ਬਬੀਹਾ ਇੱਕ ਗੱਲ ਆਖਦਾ ਵੀ ਭਾਵੇਂ ਤੁਸੀਂ ਸੱਤਾਂ ਸਮੁੰਦਰਾਂ ਦਾ ਪਾਣੀ ਵੀ ਲੈ ਆਵੋ, ਭਾਵੇਂ ਤੁਸੀਂ ਕਈ ਦਰਾਂ ਤੇ ਜਾ ਕੇ ਕਈਆਂ ਚਸ਼ਮਿਆਂ ਦਾ, ਕਈ ਪਾਣੀ ਦੇ ਸਰੋਤਾਂ ਵਿੱਚੋਂ ਜਲ ਲਿਆ ਕੇ ਮੇਰੇ ਅੱਗੇ ਰੱਖ ਦਿਓ, ਪਰ ਮੇਰੇ ਅੰਦਰ ਦੀ ਤ੍ਰਿਪਤੀ ਹੋਵੇਗੀ ਤੇ ਵਰਖਾ ਦੀ ਸਵਾਂਤੀ ਬੂੰਦ ਦੇ ਨਾਲ ਹੀ ਹੋਵੇਗੀ। ਉਹ ਕਦੇ ਵੀ ਸਵਾਂਤੀ ਬੂੰਦ ਤੋਂ ਬਿਨਾਂ ਅੰਦਰ ਦੀ ਤ੍ਰਿਪਤੀ ਦੀ ਗੱਲ ਨਹੀਂ ਕਰਦਾ। ਬਾਬੀਹਾ ਬੇਨਤੀ ਕਰੈ, ਕਰ ਕਿਰਪਾ ਦੇਹੋ ਜੀ ਦਾਨ, ਜਲ ਬਿਨ ਪਿਆਸ ਨਾ ਉਤਰੈ, ਛੁਟਕ ਜਾਹੈ ਮੇਰੇ ਪ੍ਰਾਨ। ਉਹਦੀ ਅਰਜ਼ੋਈ, ਤੇ ਜਦੋਂ ਅਰਜ਼ੋਈ ਪ੍ਰਵਾਨ ਹੋਵੇ, ਆਪਾਂ ਪੜ੍ਹਦੇ ਆਂ ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ।
ਤਾਂ ਸ਼ਬਦ ਦਾ ਭਾਵ ਹੁੰਦਾ then, ਉਹ ਤਾਂ ਹੁੰਦਾ ਵੀ ਜੇ ਪਹਿਲਾ ਕਰਮ ਕਰੇ, ਜੇ ਅੰਮ੍ਰਿਤ ਵੇਲੇ ਬੋਲਿਆ, ਜੇ ਗਲ ਵਿੱਚ ਪੱਲਾ ਪਾਇਆ, ਜੇ ਅਰਜ਼ੋਈ ਕੀਤੀ ਤੇ ਅਰਦਾਸ ਪ੍ਰਵਾਨ ਹੋਈ, ਮੇਘੈ ਨੋ ਫੁਰਮਾਨ ਹੋਆ ਵਰਸੋ ਕਿਰਪਾ ਧਾਰ। ਇਹੀ ਅਰਜ਼ੋਈ ਲੈ ਕੇ ਮੱਖਣ ਸ਼ਾਹ ਲੁਬਾਣਾ ਜੀ ਗਏ ਸਨ, ਪ੍ਰਭ ਜੀਓ ਦੇਹੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਢਾਡੀ ਦਾ ਭਾਵ ਹੁੰਦਾ ਮੰਗਣ ਵਾਲਾ, ਢਾਡੀ ਦਾ ਭਾਵ ਹੁੰਦਾ ਜਾਚਕ, ਢਾਡੀ ਦਾ ਭਾਵ ਹੁੰਦਾ ਗੁਣ ਗਾਉਣ ਵਾਲਾ। ਗੁਣ ਉਹਦੇ ਗਾਏ ਜਾਂਦੇ ਨੇ ਜਿਹਦੇ ਦਰ ਤੋਂ ਮੰਗਣਾ ਹੋਵੇ। ਤੇ ਜਦੋਂ ਸੱਚਮੁੱਚ ਹੀ ਉਸ ਢਾਡੀ ਦੀ, ਮੱਖਣ ਸ਼ਾਹ ਦੀ ਪੁਕਾਰ ਸੰਪੂਰਨ ਹੋਈ, ਜਦੋਂ ਅਰਦਾਸ ਸੁਣੀ ਗਈ ਤੇ ਫਿਰ ਆਪ ਵੀ ਤ੍ਰਿਪਤ ਹੋਇਆ ਤੇ ਦੁਨੀਆ ਨੂੰ ਵੀ ਇਹ ਗੱਲ ਦੱਸ ਦਿੱਤੀ ਵੀ ਕਿਹੜੇ ਕੱਚੇ ਪਿਲਿਆਂ ਦੇ ਪਿੱਛੇ ਲੱਗੇ ਫਿਰਦੇ ਹੋ, ਆ ਕਿਹੜੇ ਦਰ ਦਰ ਤੇ ਜਾ ਕੇ ਜੋਤਾਂ ਜਗਾਉਂਦੇ ਫਿਰਦੇ ਹੋ। ਆਓ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜੋਤ ਦੇ ਨੌਵੇਂ ਸਰੂਪ ਦੇ ਦਰਸ਼ਨ ਕਰਾਵਾਂ, ਬਾਬਾ ਵਸੈ ਜੇ ਗ੍ਰਾਮ ਬਕਾਲੇ। ਹੁਣ ਉਹ ਪਾਤਸ਼ਾਹ ਜਿਨ੍ਹਾਂ ਬਾਰੇ ਆਪਾਂ ਪੜ੍ਹ ਚੁੱਕੇ ਹਾਂ ਵੀ ਬਾਬੇ ਬਕਾਲੇ ਦੀ ਧਰਤੀ ਤੇ ਗੁਰੂ ਲਾਧੋ ਦਾ ਇਤਿਹਾਸ, ਉਸ ਤੋਂ ਬਾਅਦ ਕਿਵੇਂ ਸ਼ੀਂਹਾਂ ਮਸੰਦ ਤੇ ਧੀਰਮਲ ਰਲ ਕੇ ਗੋਲੀ ਚਲਾਉਣ ਦਾ ਯਤਨ ਕਰਦੇ ਨੇ, ਧਨ ਦੌਲਤ ਲੁੱਟ ਕੇ ਲਿਜਾਈ ਜਾਂਦੀ ਹੈ, ਪਾਤਸ਼ਾਹ ਨੇ ਮਾਫ ਕੀਤਾ। ਇਸੇ ਲੜੀ ਤਹਿਤ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਗਏ, ਪਰ ਉੱਥੇ ਜਾਤ ਅਭਿਮਾਨੀ ਹੰਕਾਰੀ ਲੋਕਾਂ ਨੇ, ਦੇਹਧਾਰੀਆਂ ਨੇ ਅੱਗੋਂ ਦਰਵਾਜ਼ਾ ਬੰਦ ਕੀਤਾ ਤੇ ਉਸ ਥਾਂ ਤੋਂ ਪਾਤਸ਼ਾਹ ਦਰਸ਼ਨ ਕਰਨ ਤੋਂ ਬਿਨਾਂ ਹੀ ਵਾਪਸ ਪਰਤੇ। ਕਈ ਇਲਾਕਿਆਂ ਨੂੰ ਤਾਰਿਆ। ਤੇ ਇੱਥੇ ਮੈਂ ਇੱਕ ਗੱਲ ਸਪਸ਼ਟ ਕਰਾਂ, ਬਹੁਤੀ ਵਾਰ ਆਪਾਂ ਇਤਿਹਾਸ ਪੜ੍ਹਦਿਆਂ ਇਹ ਗੱਲ ਕਹਿ ਦਿੰਦੇ ਹਾਂ ਵੀ ਤਲਵਾਰ ਦੀ ਗੱਲ ਜਾਂ ਕੀਤੀ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ, ਤੇ ਜਾਂ ਇਹਦਾ ਇਤਿਹਾਸ ਜੋੜਾਂਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ। ਇਹ ਯਾਦ ਰੱਖਣਾ, ਗੁਰਬਾਣੀ ਦੇ ਵਿੱਚ ਅਟਲ ਫਰਮਾਨ ਹੈ, ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਸਰੀਰ ਕਰਕੇ ਗੁਰੂ ਨਾਨਕ ਤੇ ਗੁਰੂ ਅੰਗਦ ਵੱਖ ਨੇ, ਪਰ ਜੋਤ ਕਰਕੇ ਉਹੀ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਅੰਦਰ ਬੈਠੇ। ਜੇ ਆਪਾਂ ਪੜ੍ਹੀਏ ਜ਼ਾਹਰ ਪੀਰ ਜਗਤ ਗੁਰ ਬਾਬਾ, ਇਹੀ ਸ਼ਬਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਸਤੇ ਵੀ ਆਉਣਗੇ। ਤੇ ਜੇ ਪੜ੍ਹਦੇ ਆ ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਤੇ ਮਰਦ ਅਗੰਮੜਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਨੇ। ਕਿਉਂਕਿ ਜਿਸ ਸਮੇਂ ਪ੍ਰਚਾਰ ਦੇ ਵਾਸਤੇ ਘਰ ਤੋਂ ਚੱਲੇ, ਤੇ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਵੀ ਪਾਤਸ਼ਾਹ ਖਾਲੀ ਹੱਥ ਨਹੀਂ ਸਨ, ਬਲਕਿ ਆਸਾ ਹੱਥ ਕਿਤਾਬ ਕਸ਼ ਕੂਜ਼ਾ ਬਾਂਗ ਮੁਸੱਲਾ ਧਾਰੀ, ਵੀ ਹੱਥ ਦੇ ਵਿੱਚ ਕਿਤਾਬ ਲੈ ਕੇ ਹੱਥ ਦੇ ਵਿੱਚ ਨਾਲ ਡੰਡਾ ਵੀ ਲਿਆ, ਵੀ ਜਿਹੜੀ ਭਾਸ਼ਾ ਵਿੱਚ ਕੋਈ ਸਮਝਣ ਵਾਲਾ ਹੋਵੇ, ਜੇ ਕੋਈ ਚੜ੍ਹ ਕੇ ਆਵੇ ਤੇ ਫਿਰ ਉੱਥੇ ਮੰਤਰ, ਉੱਥੇ ਗਿਆਨ ਦੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਜਿਹੜੇ ਤਰੀਕੇ ਦੇ ਨਾਲ ਅੱਗੋਂ ਟੱਕਰਨਾ ਚਾਹੀਦਾ ਉਹ ਤਰੀਕਾ ਪਾਤਸ਼ਾਹ ਦੇ ਕੋਲ ਸੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸਮੁੱਚੀ ਬਾਣੀ ਪੜ੍ਹੋ, 59 ਸ਼ਬਦ ਤੇ 57 ਸ਼ਲੋਕ, ਤੇ ਆਪਾਂ ਇਸ ਨਤੀਜੇ ਤੇ ਪਹੁੰਚਦੇ ਹਾਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਅਨੁਰਾਗ, ਬੈਰਾਗ ਇਹਦੀ ਗੱਲ ਹੈ। ਆਪਾਂ ਕਵਾਂਗੇ ਜੀ ਬੈਰਾਗਮਈ ਬਾਣੀ ਹੈ। ਜਿੰਨੇ ਵੀ ਸ਼ਬਦ ਪੜ੍ਹੋ, ਪਾਤਸ਼ਾਹ ਨੇ ਸੱਚ ਦੀ ਗੱਲ ਕੀਤੀ, ਜਗਤ ਦੇ ਝੂਠ ਦੀ ਗੱਲ ਕੀਤੀ, ਮਨੁੱਖ ਨੂੰ ਮੌਤ ਦੀ ਗੱਲ ਕਰਕੇ ਸਮਝਾਇਆ ਤੇ ਜੀਵਨ ਦਾ ਬੀਤਣਾ ਦੱਸਿਆ। ਪਰ ਇਹਦਾ ਭਾਵ ਇਹ ਨਹੀਂ ਵੀ ਸਿਰਫ ਬਾਣੀ ਦੇ ਵਿੱਚ ਬੈਰਾਗ। ਇਹ ਯਾਦ ਰੱਖਣਾ, ਜਿਹਦੇ ਅੰਦਰ ਬੈਰਾਗ ਹੋਵੇ ਉਹ ਬੀਰ ਰਸ ਦੇ ਨਾਲ ਵੀ ਭਰਪੂਰ ਹੋਇਆ ਕਰਦਾ। ਕਰਤਾਰਪੁਰ ਸਾਹਿਬ ਦੀ ਜੰਗ ਹੋਈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ, ਤੇ ਇਤਿਹਾਸ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਜਿਨ੍ਹਾਂ ਦਾ ਨਾਮ ਉਸ ਸਮੇਂ ਤੱਕ ਤਿਆਗ ਮੱਲ ਸੀ, ਸ਼ਮਸ਼ੀਰ ਪਕੜ ਕੇ ਤੇਗ ਦੇ ਐਸੇ ਜੌਹਰ ਦਿਖਾਏ ਵੀ ਮੀਰੀ ਪੀਰੀ ਦੇ ਮਾਲਕ ਨੇ ਨਾਮ ਬਦਲ ਕੇ ਤਿਆਗ ਮੱਲ ਤੋਂ ਤੇਗ ਬਹਾਦਰ ਰੱਖ ਦਿੱਤਾ। ਉਹ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਿਹੜੇ ਕਈਆਂ ਇਲਾਕਿਆਂ ਨੂੰ ਤਾਰਦੇ ਹੋਏ ਇੱਕ ਵਾਰ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਅਜੇ ਵਸਿਆ ਨਹੀਂ, ਉਹ ਨਗਰ ਵਸਿਆ ਨਹੀਂ, ਤੇ ਉਸ ਇਲਾਕੇ ਵਿੱਚ ਕਹਿਲੂਰ ਦੀ ਰਿਆਸਤ ਦੇ ਵਿੱਚ ਰਾਜਾ ਦੀਪ ਚੰਦ ਚੜ੍ਹਾਈ ਕਰਦਾ। ਇਹ ਉਹ ਦੀਪ ਚੰਦ ਹੈ ਜਿਹਦਾ ਨਾਮ ਦਲੀਪ ਚੰਦ ਵੀ ਆਉਂਦਾ ਤੇ ਜਿਹੜਾ ਤਾਰਾ ਚੰਦ ਦਾ ਪੁੱਤਰ ਹੈ। ਉਹ ਤਾਰਾ ਚੰਦ ਜਿਹਨੂੰ 52 ਰਾਜਿਆਂ ਦੇ ਵਿੱਚ ਇੱਕ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜਿਹਨੂੰ ਰਿਹਾਈ ਬਖਸ਼ੀ ਸੀ। ਪਾਤਸ਼ਾਹ ਦਾ ਅਹਿਸਾਨਮੰਦ ਹੋ ਕੇ ਸਿੱਖੀ ਦੇ ਵੱਲ ਜੁੜਿਆ, ਉਹਦਾ ਪੁੱਤਰ ਹੈ ਦੀਪ ਚੰਦ ਤੇ ਦੀਪ ਚੰਦ ਚੜ੍ਹਾਈ ਕਰਦਾ। ਹੁਣ ਸਿੱਖੀ ਦੇ ਨਾਲ ਪ੍ਰੇਮ ਹੋਣ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਉਹਦੀਆਂ ਅੰਤਿਮ ਕਿਰਿਆਵਾਂ ਵਾਲੀ ਜਗ੍ਹਾ ਤੇ ਪਹੁੰਚੇ, ਜਿਸ ਜਗ੍ਹਾ ਤੇ ਉਹਦੀਆਂ ਅੰਤਿਮ ਰਸਮਾਂ ਹੋਣੀਆਂ ਨੇ। ਜਦੋਂ ਉਸ ਇਲਾਕੇ ਵਿੱਚ ਗਏ, ਉਹਦਾ ਅੰਤਿਮ ਸੰਸਕਾਰ ਹੋਇਆ ਜਾਂ ਜੋ ਵੀ ਉਹਨਾਂ ਦੀ ਰਸਮ ਸੀ, ਉਹਦੇ ਤੋਂ ਬਾਅਦ ਪਾਤਸ਼ਾਹ ਨੇ ਉੱਥੇ ਮੰਗ ਜ਼ਾਹਿਰ ਕੀਤੀ, ਕਹਿਣ ਲੱਗੇ ਸਾਡਾ ਮਨ ਹੈ ਵੀ ਇਸ ਇਲਾਕੇ ਨੂੰ ਖਰੀਦ ਕੇ ਤੇ ਇੱਥੇ ਇੱਕ ਨਗਰ ਵਸਾਇਆ ਜਾਵੇ, ਕਿਉਂਕਿ ਹਰ ਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਨਗਰ ਵਸਾਇਆ ਕਰਤਾਰਪੁਰ ਸਾਹਿਬ, ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਨਗਰ ਵਸਾਇਆ ਖਡੂਰ ਸਾਹਿਬ। ਇਸੇ ਤਰ੍ਹਾਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਅੰਮ੍ਰਿਤਸਰ ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ ਦੇ ਆਪਾਂ ਪੜ੍ਹੀਏ ਕਰਤਾਰਪੁਰ, ਤਰਨ ਤਾਰਨ ਤੇ ਸ੍ਰੀ ਹਰਗੋਬਿੰਦਪੁਰ ਵਰਗੇ ਕਈ ਨਗਰ ਵਸਾਏ। ਹੁਣ ਪਾਤਸ਼ਾਹ ਨੇ ਜਦੋਂ ਇਹ ਆਪਣੇ ਮਨ ਦੀ ਭਾਵਨਾ ਨੂੰ ਉੱਥੇ ਉਜਾਗਰ ਕੀਤਾ ਤੇ ਕਹਿਲੂਰ ਰਿਆਸਤ ਦੀ ਇੱਕ ਰਾਣੀ ਨੇ ਇਹ ਗੱਲ ਕਹੀ, ਕਹਿਣ ਲੱਗੇ, ਪਾਤਸ਼ਾਹ ਸਿੱਖੀ ਦੇ ਨਾਲ ਸਾਡਾ ਪ੍ਰੇਮ ਹੈ, ਤੁਹਾਡਾ ਸਾਡੇ ਤੇ ਅਹਿਸਾਨ ਹੈ, ਕਿਉਂਕਿ ਤੁਹਾਡੇ ਗੁਰੂ ਪਿਤਾ ਨੇ ਸਾਡੇ ਵੱਡੇ ਵਡੇਰਿਆਂ ਨੂੰ ਰਿਹਾਈ ਬਖਸ਼ੀ ਸੀ। ਇਸ ਕਰਕੇ ਅਸੀਂ ਆਪ ਚਾਹੁੰਦੇ ਹਾਂ ਵੀ ਇੰਨੀ ਕੁ ਰਾਜ ਭਾਗ ਦੇ ਵਿੱਚੋਂ ਜਗ੍ਹਾ ਤੁਹਾਨੂੰ ਭੇਟ ਕਰ ਦਿੱਤੀ ਜਾਵੇ ਤੇ ਤੁਸੀਂ ਉੱਥੇ ਨਗਰ ਵਸਾ ਸਕਦੇ ਹੋ। ਸਤਿਗੁਰੂ ਜੀ ਨੇ ਇਨਕਾਰ ਕੀਤਾ। ਉਹਦਾ ਕਾਰਨ ਇਹ ਸੀ, ਪਾਤਸ਼ਾਹ ਕਹਿਣ ਲੱਗੇ ਵੀ ਅਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਨੌਵੇਂ ਸਰੂਪ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਨੇ ਗੱਲ ਕਰਨੀ ਹੈ ਸੱਚ ਦੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੱਲ ਕਰਨੀ ਹੈ ਹਕੂਮਤ ਦੇ ਵਿਰੁੱਧ ਬਗਾਵਤ ਦੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਹਕੂਮਤ ਦੇ ਗਲਤ ਫੈਸਲਿਆਂ ਦੇ ਅੱਗੇ ਅੜਨਾ ਦੱਸਿਆ, ਪਰ ਜੇ ਆਪਾਂ ਤੁਹਾਡੇ ਕੋਲੋਂ ਭੇਟਾ ਦੇ ਰੂਪ ਦੇ ਵਿੱਚ ਕੋਈ ਜਗ੍ਹਾ ਲਈ ਨਾ, ਤੇ ਫਿਰ ਇਹ ਸਾਰੀ ਉਮਰ ਸੁਣਾਇਆ ਜਾਵੇਗਾ ਵੀ ਸਾਡੀ ਦਿੱਤੀ ਜਗ੍ਹਾ। ਕਹਿਣ ਲੱਗੇ ਭੇਟਾ ਵਿੱਚ ਨਹੀਂ, ਮੁਫਤ ਦੇ ਵਿੱਚ ਨਹੀਂ, ਤੁਸੀਂ ਕੀਮਤ ਦੱਸਣੀ ਕਰੋ ਤੇ ਆਪਾਂ ਕੀਮਤ ਅਦਾ ਕਰਕੇ ਸਿੱਖੀ ਦਾ ਇੱਥੇ ਧਾਰਮਿਕ ਕੇਂਦਰ ਬਣਾਉਣਾ। ਮਾਖੋਵਾਲ ਦੀ ਧਰਤੀ ਨੂੰ ਖਰੀਦਿਆ ਗਿਆ ਤੇ ਸਭ ਤੋਂ ਪਹਿਲਾਂ ਨਾਮ ਜਦੋਂ ਬਦਲਿਆ ਆਪਣੇ ਮਾਤਾ ਨਾਨਕੀ ਜੀ ਦੇ ਨਾਮ ਤੇ ਚੱਕ ਨਾਨਕੀ ਉਹਦਾ ਨਾਮ ਰੱਖਿਆ। ਸਮਾਂ ਪਾ ਕੇ ਉਹਦਾ ਨਾਮ ਅਨੰਦਪੁਰ ਸਾਹਿਬ ਬਣਿਆ। ਹੁਣ ਉਹ ਅਨੰਦਪੁਰ ਹੈ ਜਿਹੜਾ ਸਿੱਖੀ ਦੇ ਪ੍ਰਚਾਰ ਦਾ ਧੁਰਾ ਬਣਦਾ ਜਾ ਰਿਹਾ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਪੰਜ ਪਾਤਸ਼ਾਹ ਪੜ੍ਹੋ, ਛੇਵੇਂ ਪਾਤਸ਼ਾਹ ਪੜ੍ਹੋ, ਉਹਨਾਂ ਨੇ ਮਾਝੇ ਤੇ ਦੁਆਬੇ ਦੀ ਧਰਤੀ ਤੇ ਬੜਾ ਪ੍ਰਚਾਰ ਕੀਤਾ, ਪਰ ਮਾਲਵੇ ਦੇ ਕੁਝ ਇਲਾਕੇ ਐਸੇ ਸਨ ਜਾਂ ਪੁਆਧ ਦਾ ਇਹ ਇਲਾਕਾ ਐਸਾ ਸੀ ਜਿਹਦੇ ਵਿੱਚ ਅਜੇ ਵੀ ਸਰਵਰੀਆਂ ਦਾ ਬੜਾ ਪ੍ਰਭਾਵ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਬਿਰਾਜ ਗਏ। ਹੁਣ ਉੱਥੇ ਰੋਪੜ ਦੀ ਧਰਤੀ ਦਾ ਰਹਿਣ ਵਾਲਾ ਸੈਯਦ ਮੂਸਾ ਇੱਕ ਵਾਰ ਆਇਆ। ਉਹਨੇ ਇੱਕ ਸਵਾਲ ਕੀਤਾ ਕਿਸੇ ਸਿੱਖ ਨੂੰ, ਕਹਿਣ ਲੱਗਾ ਵੀ ਮੈਂ ਇਸ ਨਗਰ ਦੇ ਵਿੱਚ ਦੀ ਲੰਘਦਾ ਸਾਂ ਤੇ ਮੈਂ ਤੱਕਿਆ ਵੀ ਇਸ ਨਗਰ ਦੇ ਵਿੱਚ ਬੜੇ ਕੀਮਤੀ ਬੜੇ ਵੱਡੇ ਘਰ ਬਣਾਏ ਜਾ ਰਹੇ ਨੇ, ਇੱਥੇ ਰਹਿਣ ਵਾਸਤੇ ਮਹੱਲਾਂ ਵਰਗੇ ਕਿਲੇ ਬਣ ਰਹੇ ਨੇ, ਇਹ ਕੌਣ ਬਣਾ ਰਿਹਾ ਹੈ, ਇਸ ਜਗ੍ਹਾ ਦਾ ਮਾਲਕ ਕੌਣ ਹੈ, ਨਗਰ ਨੂੰ ਵਸਾਇਆ ਕਿਹਨੇ ਹੈ?
ਤੇ ਜਵਾਬ ਮਿਲਿਆ ਜੀ, ਇਸ ਨਗਰ ਨੂੰ ਵਸਾਇਆ ਗੁਰੂ ਨਾਨਕ ਦੀ ਜੋਤ ਦੇ ਨੌਵੇਂ ਸਰੂਪ ਨੇ। ਉਹ ਕਹਿਣ ਲੱਗਾ ਵੀ ਮੈਂ ਤੇ ਸੁਣਿਆ ਸੀ ਵੀ ਜਿਹੜੇ ਨੌਵੇਂ ਸਰੂਪ ਨੇ ਉਹ ਬੈਰਾਗੀ ਨੇ, ਉਹ ਤੇ ਉਪਰਾਮਤਾ ਵਾਲੇ ਨੇ, ਜਿਹੜਾ ਧਰਮ ਦਾ ਆਗੂ ਹੋਵੇ ਉਹ ਤੇ ਮਾਲਾ ਫੇਰਨ ਵਾਲਾ ਹੋਇਆ ਕਰਦਾ, ਉਹ ਤੇ ਰਾਮ ਰਾਮ ਕਰਨ ਵਾਲਾ ਹੁੰਦਾ, ਪਰ ਕਿਵੇਂ ਹੋ ਸਕਦਾ ਵੀ ਹੋਵੇ ਧਰਮ ਦਾ ਆਗੂ, ਲੋਕ ਉਹਨੂੰ ਗੁਰੂ ਕਹਿ ਕੇ ਪੂਜਦੇ ਹੋਣ, ਪਰ ਉਹ ਇਦਾਂ ਦੇ ਮਹੱਲ ਬਣਾਵੇ, ਉਹ ਕਿਲੇ ਤਿਆਰ ਕਰੇ, ਉਹ ਚੰਗੇ ਘਰ ਬਣਾਵੇ। ਜਦੋਂ ਇਹ ਸਵਾਲ ਦਾ ਜਵਾਬ ਲੈਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਤੇ ਸੈਯਦ ਮੂਸਾ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਕਹਿਣ ਲੱਗਾ, ਪਾਤਸ਼ਾਹ ਮਨ ਦੇ ਵਿੱਚ ਇੱਕ ਸਵਾਲ ਹੈ ਵੀ ਇੱਕ ਪਾਸੇ ਤੇ ਤੁਸੀਂ ਗੁਰੂ, ਇੱਕ ਪਾਸੇ ਤੇ ਤੁਸੀਂ ਬੈਰਾਗ ਧਾਰਨ ਕਰਨ ਵਾਲੇ, ਇੱਕ ਪਾਸੇ ਤੁਸੀਂ ਧਰਮ ਦਾ ਪ੍ਰਚਾਰ ਕਰਨ ਵਾਲੇ, ਪਰ ਦੂਜੇ ਪਾਸੇ ਆ ਘਰ ਬਣਾਏ ਜਾ ਰਹੇ ਨੇ, ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ, ਸਿਰ ਤੇ ਛੱਤਾਂ ਨੇ, ਕਾਰਨ ਕੀ? ਪਾਤਸ਼ਾਹ ਕਹਿਣ ਲੱਗੇ, ਜੇ ਸਵਾਲ ਦਾ ਜਵਾਬ ਚਾਹੁੰਦੇ ਹੋ ਤੇ ਅੱਜ ਦੀ ਰਾਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸ਼ਰਾਮ ਕਰੋ। ਇਸੇ ਤਰ੍ਹਾਂ ਕੀਤਾ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਸੈਯਦ ਮੂਸਾ ਰਾਤ ਬਿਤਾਉਣੀ ਕਰਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਦੋਂ ਉਸ ਧਰਤੀ ਤੇ ਵਸਣਾ ਕੀਤਾ ਤੇ ਰਾਤ ਨੂੰ ਇਤਿਹਾਸ ਕਹਿੰਦਾ ਬੜੀ ਤੇਜ਼ ਹਨੇਰੀ, ਬੜੀ ਤੇਜ਼ ਬਾਰਿਸ਼ ਤੇ ਗੜੇਮਾਰੀ ਹੋਈ। ਜਦੋਂ ਅੱਖ ਖੁੱਲੀ ਤੇ ਬਾਹਰ ਵਾਲੇ ਪਾਸੇ ਵੇਖਿਆ ਵੀ ਇੰਨੀ ਤੇਜ਼ ਹਨੇਰੀ ਦੇ ਰੂਪ ਵਿੱਚ ਤੂਫਾਨ ਹੈ ਵੀ ਜੋ ਕੁਝ ਵੀ ਸਾਹਮਣੇ ਆਉਂਦਾ ਤੂਫਾਨ ਉਡਾ ਕੇ ਲੈ ਜਾਂਦਾ। ਮਨ ਦੇ ਵਿੱਚ ਇਹ ਖਿਆਲ ਆਇਆ ਵੀ ਜੇ ਸਿਰ ਤੇ ਛੱਤ ਨਾ ਹੁੰਦੀ ਤੇ ਇਸ ਤੂਫਾਨ, ਇਸ ਬਾਰਿਸ਼ ਦੇ ਵਿੱਚੋਂ ਬਚਣਾ ਬੜਾ ਔਖਾ ਹੈ। ਅਗਲਾ ਦਿਨ ਚੜਿਆ, ਪਾਤਸ਼ਾਹ ਦੇ ਕੋਲ ਗਿਆ। ਪਾਤਸ਼ਾਹ ਕਹਿਣ ਲੱਗੇ ਵੀ ਸਵਾਲ ਦਾ ਜਵਾਬ ਦਈਏ। ਹੱਥ ਜੋੜੇ ਤੇ ਕਹਿਣ ਲੱਗਾ, ਪਾਤਸ਼ਾਹ ਸਵਾਲ ਦਾ ਜਵਾਬ ਮਿਲ ਗਿਆ। ਕਹਿਣ ਲੱਗੇ ਕੀ? ਉਹ ਕਹਿਣ ਲੱਗੇ, ਜੇ ਬੈਰਾਗ, ਜੇ ਉਪਰਾਮਤਾ, ਜੇ ਆ ਸੰਨਿਆਸ ਹੀ ਧਾਰਨ ਕੀਤਾ ਤੇ ਗੁਰੂ ਨਾਨਕ ਪਾਤਸ਼ਾਹ ਦਾ ਉਹ ਉਪਦੇਸ਼ ਫਿਰ ਉਹਨੂੰ ਕਹਿ ਕਰ ਮੰਗਣ ਜਾਈ ਵੀ ਗ੍ਰਸਤ ਨੂੰ ਤਿਆਗ ਦਿੱਤਾ, ਭਗੌੜਾ ਹੋਇਆ, ਘਰ ਨੂੰ ਛੱਡ ਦਿੱਤਾ, ਜੰਗਲਾਂ ਵਿੱਚ ਗਿਆ, ਭੋਜਨ ਖਾਣਾ ਛੱਡ ਦਿੱਤਾ, ਪਰ ਜਦੋਂ ਜਦੋਂ ਵੀ ਪੇਟ ਨੇ ਭੋਜਨ ਮੰਗਿਆ ਫਿਰ ਜਿਨ੍ਹਾਂ ਦੇ ਘਰਾਂ ਵਿੱਚੋਂ ਜਾ ਕੇ ਮੰਗਦਾ ਉਹ ਵੀ ਗ੍ਰਸਤੀ, ਤੂੰ ਗ੍ਰਸਤ ਨੂੰ ਛੱਡਿਆ ਨਾ। ਇਸ ਕਰਕੇ ਪਾਤਸ਼ਾਹ ਨੇ ਉੱਥੇ ਉਪਦੇਸ਼ ਕੀਤਾ ਧਨਾਸਰੀ ਰਾਗ ਦੇ ਅੰਦਰ, ਕਾਹੇ ਰੇ ਬਨ ਖੋਜਨ ਜਾਈ। ਕਹਿਣ ਲੱਗੇ ਕਾਹਦੇ ਵਾਸਤੇ ਜੰਗਲ ਖੋਜਣ ਚੱਲੇ ਹੋ? ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜਿਹਨੂੰ ਲੱਭਣ ਚੱਲੇ ਆ ਨਾ, ਉਹ ਜੰਗਲਾਂ ਵਿੱਚ ਜਾ ਕੇ ਨਹੀਂ ਲੱਭੇਗਾ, ਉਹ ਪਰਮਾਤਮਾ ਤੇਰੇ ਅੰਦਰ ਬੈਠਾ।
ਪੋਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਕਹਿਣ ਲੱਗੇ ਫੁੱਲ ਦੇ ਵਿੱਚ ਸੁਗੰਧੀ ਹੈ, ਪਰ ਤੂੰ ਜਿੱਦ ਕਰੇ ਵੀ ਸੁਗੰਧੀ ਮੈਂ ਵੇਖਣੀ ਹੈ, ਤੇ ਸਿਆਣੇ ਕਹਿਣਗੇ ਭਾਈ ਸੁਗੰਧੀ ਤੇ ਹੈ ਪਰ ਉਹ ਵੇਖਣ ਦਾ ਵਿਸ਼ਾ ਨਹੀਂ, ਉਹ ਤੇ ਮਹਿਸੂਸ ਕਰਨ ਦਾ ਵਿਸ਼ਾ। ਤੂੰ ਕਵੇਂ ਵੀ ਸ਼ੀਸ਼ੇ ਦੇ ਅੰਦਰ ਪਰਛਾਵਾਂ ਤੇ ਮੈਨੂੰ ਦਿਖਾਓ, ਉਹ ਕਹਿਣਗੇ ਜੇ ਸ਼ੀਸ਼ੇ ਦਾ ਪਰਛਾਵਾਂ ਵੇਖਣਾ ਤੇ ਸ਼ੀਸ਼ੇ ਦੇ ਅੰਦਰ ਸਾਹਮਣੇ ਹੋਵੇਗਾ, ਤੇਰਾ ਪਰਛਾਵਾਂ ਉਹਨੇ ਦਿਖਾ ਦੇਣਾ। ਇਸੇ ਤਰ੍ਹਾਂ ਜੇ ਰੱਬ ਦੇ ਦੀਦਾਰ ਕਰਨੇ ਨੇ ਫਿਰ ਇਮਾਰਤਾਂ ਵਿੱਚੋਂ ਲੱਭਣਾ ਛੱਡ ਕੇ, ਜੰਗਲਾਂ ਬੇਲਿਆਂ ਪਰਬਤਾਂ ਵਿੱਚ ਲੱਭਣਾ ਛੱਡ ਕੇ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੋਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਤੇ ਅੱਗੇ ਬਚਨ ਕੀਤੇ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਅਗਲੀ ਗੱਲ, ਹੁਣ ਮਾਖੋਵਾਲ ਦੇ ਨਗਰ ਨੂੰ ਖਰੀਦਿਆ, ਨਾਮ ਰੱਖਿਆ ਚੱਕ ਨਾਨਕੀ, ਪਰ ਭਵਿੱਖ ਦੇ ਵਿੱਚ ਜਾ ਕੇ ਉਹਦਾ ਨਾਮ ਆਨੰਦਾਂ ਦੀ ਪੁਰੀ ਕਿਉਂ ਪਿਆ, ਆਨੰਦਪੁਰ ਕਿਉਂ ਪਿਆ? ਤੇ ਇਹਦਾ ਜਵਾਬ ਵੀ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਬਾਣੀ ਦਿੰਦੀ ਹੈ, ਕਿਉਂਕਿ ਜਿੱਥੇ ਸੁੱਖ ਹੋਵੇਗਾ ਇਹ ਸੱਚ ਹੈ, ਉੱਥੇ ਦੁੱਖ ਨੇ ਵੀ ਆਉਣਾ। ਜਿੱਥੇ ਹਨੇਰਾ ਹੋਵੇਗਾ ਉੱਥੇ ਚਾਨਣ ਨੇ ਵੀ ਆਉਣਾ। ਜਿੱਥੇ ਅਮੀਰੀ ਹੋਵੇਗੀ ਉੱਥੇ ਗਰੀਬੀ ਨੇ ਵੀ ਆਉਣਾ। ਜਿੱਥੇ ਦਿਨ ਹੈ ਉੱਥੇ ਰਾਤ ਵੀ ਹੈ। ਪਰ ਜਿੱਥੇ ਆਨੰਦ ਹੋਵੇਗਾ, ਅੱਜ ਤੱਕ ਦੁਨੀਆ ਦੇ ਵਿੱਚ ਆਨੰਦ ਦਾ ਵਿਪਰੀਤ ਸ਼ਬਦ ਕਿਤੇ ਬਣਿਆ ਨਹੀਂ। ਸੁੱਖ ਹੈ ਉਹਦਾ ਉਲਟ ਹੈ ਦੁੱਖ, ਦਿਨ ਹੈ ਉਹਦਾ ਉਲਟ ਹੈ ਰਾਤ, ਹਨੇਰਾ ਹੈ ਉਹਦਾ ਉਲਟ ਹੈ ਚਾਨਣ, ਪਰ ਆਨੰਦ ਦਾ ਕੋਈ ਵਿਪਰੀਤ ਸ਼ਬਦ ਨਹੀਂ। ਇਸੇ ਕਰਕੇ ਸਿੱਖ ਦੇ ਘਰ ਅੰਦਰ ਕਾਰਜ ਖੁਸ਼ੀ ਦਾ ਹੋਵੇ, ਬੱਚੇ ਦਾ ਜਨਮ ਹੋਵੇ, ਬੱਚੇ ਦਾ ਵਿਆਹ ਹੋਵੇ, ਜਾਂ ਫਿਰ ਕਿਤੇ ਭਾਣਾ ਵਰਤ ਜਾਵੇ, ਹਰ ਵੇਲੇ ਅਰਦਾਸ ਤੋਂ ਪਹਿਲਾਂ ਸ਼ਬਦ ਪੜ੍ਹਿਆ ਜਾਵੇਗਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਉਹ ਆਨੰਦਾਂ ਦੀ ਪੁਰੀ ਦੀ ਧਰਤੀ ਜਿਹਨੂੰ ਵਸਾਇਆ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ, ਤੇ ਸੱਚਮੁੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਨੇ ਇਸ ਗੱਲ ਤੇ ਮੋਹਰ ਲਾਈ ਵੀ ਭਾਵੇਂ ਕਦੇ ਚਵਰ ਛਤਰ ਤਖਤ ਝੁੱਲਦੇ ਹੋਣ, ਤਖਤ ਤੇ ਬਿਰਾਜੇ ਹੋਈਏ, ਸ਼ਾਹੀ ਠਾਠ ਬਾਠ ਹੋਵੇ, ਪ੍ਰਸਾਦੀ ਹਾਥੀ ਚੌਰ ਕਰੇ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਸ ਸਮੇਂ ਵੀ ਆਨੰਦ ਦੇ ਵਿੱਚ, ਤੇ ਭਾਵੇਂ ਅੱਜ ਚਾਰ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਵਕਤੀ ਤੌਰ ਤੇ ਇਸ ਧਰਤੀ ਨੂੰ ਛੱਡਣਾ ਪਿਆ, ਪਰ ਆਨੰਦਾਂ ਦੀ ਪੁਰੀ ਦਾ ਵਾਸੀ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰਾਣਾ ਲਾ ਕੇ ਵੀ ਆਨੰਦ ਦੇ ਵਿੱਚ ਹੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਸਮਝਾਇਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਪਾਤਸ਼ਾਹ ਨੇ ਆਖਿਆ, ਉਸਤਤ ਨਿੰਦਿਆ ਨਾਹੀ ਜੇ ਕੰਚਨ ਲੋਹ ਸਮਾਨ। ਵੀ ਭਾਵੇਂ ਕੋਈ ਤੇਰੀ ਵਡਿਆਈ ਕਰੇ ਤੇ ਵਡਿਆਈ ਦੇ ਵਿੱਚ ਆ ਕੇ ਕਦੇ ਜ਼ਮੀਨ ਤੋਂ ਉੱਚਾ ਉੱਠੀਦਾ ਨਹੀਂ ਹੈ, ਹਵਾ ਦੇ ਵਿੱਚ ਨਹੀਂ ਆਈਦਾ, ਤੇ ਚਾਹੇ ਕੋਈ ਨਿੰਦਿਆ ਕਰੇ ਫਿਰ ਨਿੰਦਿਆ ਸੁਣ ਕੇ ਕਦੇ ਕ੍ਰੋਧ ਦੇ ਵਿੱਚ ਨਹੀਂ ਆਇਆ ਕਰਦੇ। ਚਾਹੇ ਅੱਜ ਤੇਰੇ ਕੋਲ ਸੋਨਾ ਹੈ, ਕੰਚਨ ਹੈ, ਤੇ ਚਾਹੇ ਕਿਸੇ ਦਿਨ ਸੋਨੇ ਦੀ ਥਾਂ ਤੇ ਮਿੱਟੀ ਆ ਜਾਵੇ, ਜਿਹੜਾ ਗੁਰੂ ਕਾ ਸਿੱਖ ਹੋਵੇਗਾ, ਜਿਹੜਾ ਆਨੰਦਾਂ ਦੀ ਪੁਰੀ ਦਾ ਵਾਸੀ ਹੈ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਬਖਸ਼ੇ ਸਿਧਾਂਤ ਨੂੰ ਜਾਣਦਾ ਹੈ, ਉਹ ਆਖਦਾ ਕੰਚਨ ਮਾਟੀ ਮਾਨੈ, ਚਾਹੇ ਸੋਨਾ ਤੇ ਚਾਹੇ ਮਿੱਟੀ ਹੈ, ਪਰ ਗੁਰੂ ਦੇ ਹੁਕਮ ਦੇ ਵਿੱਚ ਮੇਰੇ ਵਾਸਤੇ ਇਹ ਦੋਨੋਂ ਚੀਜ਼ਾਂ ਦਾ ਮੁੱਲ ਇੱਕ, ਇਹ ਦੋਨੋਂ ਚੀਜ਼ਾਂ ਦੀ ਜਗ੍ਹਾ ਇੱਕੋ ਥਾਂ ਤੇ ਹੈ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।